ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਏਜੇ ਟੀਵੀ ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ। ਇਹ ਉਪਾਅ ਤੁਸੀਂ ਇੱਕ ਘੜੀ ਦੇ ਨਾਲ ਕਰਨਾ ਹੈ ਤੇ ਜਦੋਂ ਤੁਸੀਂ ਇਸ ਉਪਾਅ ਨੂੰ ਕਰੋਗੇ ਪੂਰੇ ਵਿਸ਼ਵਾਸ ਦੇ ਨਾਲ ਤੇ ਤੁਹਾਡੇ ਘਰ ਦੀ ਸਾਰੀ ਗਰੀਬੀ ਦੂਰ ਹੋ ਜਾਵੇਗੀ ਤੇ ਪੈਸਾ ਖੁਦ ਚੱਲ ਕੇ ਆਵੇਗਾ ਤੁਹਾਡੇ ਘਰ। ਤੇ ਗੱਲ ਕਰਦੇ ਹਾਂ ਜੀ ਆਪਾਂ ਇਸ ਉਪਾਅ ਨੂੰ ਕਦੋਂ, ਕਿਵੇਂ ਤੇ ਕਿਸ ਸਮੇਂ ਤੇ ਕਿਸ ਤਰੀਕੇ ਦੇ ਅਨੁਸਾਰ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਘੜੀ ਨੂੰ ਇਸ ਜਗ੍ਹਾ ਤੇ ਟੰਗ ਦਿਓ, ਪੈਸਾ ਖੁਦ ਚੱਲ ਕੇ ਆਵੇਗਾ। ਕੀ ਤੁਸੀਂ ਜਾਣਦੇ ਹੋ ਕਿ ਤੁਹਾਡੇ ਘਰ ਦੀਆਂ ਕੰਧਾਂ ਤੇ ਟੰਗੀ ਇੱਕ ਸਧਾਰਨ ਜਿਹੀ ਦਿਸਣ ਵਾਲੀ ਘੜੀ ਸਿਰਫ ਸਮਾਂ ਦੱਸਣ ਵਾਲਾ ਇੱਕ ਜੰਤਰ ਹੀ ਨਹੀਂ ਹੁੰਦਾ? ਕੀ ਤੁਸੀਂ ਕਦੇ ਕਲਪਨਾ ਕੀਤੀ ਏ ਕਿ ਇਹ ਉਹੀ ਘੜੀ ਏ ਜਿਸ ਦੀ ਟਿਕ-ਟਿਕ ਤੁਸੀਂ ਹਰ ਪਲ ਸੁਣਦੇ ਹੋ ਤੇ ਤੁਹਾਡੀ ਕਿਸਮਤ ਦਾ ਤਾਲਾ ਖੋਲ ਸਕਦੀ ਏ? ਜੀ ਹਾਂ, ਇਹ ਕੋਈ ਕਲਪਨਾ ਨਹੀਂ, ਕੋਈ ਕਹਾਣੀ ਨਹੀਂ, ਬਲਕਿ ਸਾਡੇ ਸਨਾਤਨ ਹਿੰਦੂ ਧਰਮ ਦੇ ਪ੍ਰਾਚੀਨ ਗ੍ਰੰਥਾਂ ਤੇ ਵਾਸਤੂ ਸ਼ਾਸਤਰ ਦੇ ਵਿੱਚ ਲੁਕਿਆ ਹੋਇਆ ਇੱਕ ਗੂੜ੍ਹ ਤੇ ਸ਼ਕਤੀਸ਼ਾਲੀ ਰਹੱਸ ਹੈ। ਅੱਜ ਅਸੀਂ ਉਸ ਪਰਦੇ ਨੂੰ ਹਟਾਉਣ ਜਾ ਰਹੇ ਹਾਂ ਜਿਸ ਦੇ ਪਿੱਛੇ ਸਦੀਆਂ ਤੋਂ ਇਹ ਰਹੱਸ ਲੁਕਿਆ ਹੋਇਆ ਸੀ, ਤੇ ਅਸੀਂ ਤੁਹਾਨੂੰ ਦੱਸਾਂਗੇ ਕਿ ਤੁਹਾਡੇ ਘਰ ਦਾ ਉਹ ਗੁਪਤ ਕੋਨਾ, ਉਹ ਚਮਤਕਾਰੀ ਦਿਸ਼ਾ ਜਿੱਥੇ ਘੜੀ ਨੂੰ ਸਥਾਪਿਤ ਕਰਦੇ ਹੀ ਬ੍ਰਹਿਮੰਡ ਦੀ ਸਕਾਰਾਤਮਕ ਊਰਜਾ ਇਸ ਤਰ੍ਹਾਂ ਤੁਹਾਡੇ ਘਰ ਵਿੱਚ ਪ੍ਰਵੇਸ਼ ਕਰੇਗੀ ਕਿ ਧਨ ਤੇ ਖੁਦ ਖੁਸ਼ਹਾਲੀ ਤੁਹਾਡੇ ਵੱਲ ਚੁੰਬਕ ਵਾਂਗ ਖਿੱਚੀ ਚਲੀ ਆਵੇਗੀ। ਇਹ ਕੋਈ ਸਧਾਰਨ ਵੀਡੀਓ ਨਹੀਂ, ਇਹ ਤੁਹਾਡੇ ਜੀਵਨ ਨੂੰ ਬਦਲਣ ਦੀ ਇੱਕ ਗੁਪਤ ਕੁੰਜੀ ਹੈ ਤੇ ਇਸ ਲਈ ਆਪਣੀ ਕੁਰਸੀ ਦੀ ਪੇਟੀ ਬੰਨ੍ਹ ਲਓ ਤੇ ਇਸ ਰਹੱਸਮਈ ਯਾਤਰਾ ਦੇ ਅੰਤ ਤੱਕ ਸਾਡੇ ਨਾਲ ਬਣੇ ਰਹੋ, ਕਿਉਂਕਿ ਜੋ ਲੋਕ ਧੀਰਜ ਖੋ ਕੇ ਵਿੱਚ ਹੀ ਚਲੇ ਜਾਣਗੇ ਉਹ ਸ਼ਾਇਦ ਉਸ ਸੁਨਹਿਰੀ ਮੌਕੇ ਤੋਂ ਹਮੇਸ਼ਾ ਲਈ ਵਾਂਝੇ ਹੋ ਜਾਣਗੇ ਜੋ ਉਹਨਾਂ ਦੇ ਆਪਣੇ ਹੀ ਘਰ ਵਿੱਚ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਮੌਜੂਦ ਹੈ। ਤਾਂ ਚਲੋ ਆਪਣੇ ਮਨ ਤੇ ਆਤਮਾ ਨੂੰ ਇਕਾਗਰ ਕਰਕੇ ਸ਼ੁਰੂ ਕਰਦੇ ਹਾਂ ਇਸ ਅਦਭੁਤ ਰਹੱਸ ਨੂੰ ਜਾਣਨ ਬਾਰੇ। ਪਰ ਉਸ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖਣਾ ਤਾਂ ਕਿ ਮਾਂ ਲਕਸ਼ਮੀ ਦੀ ਕਿਰਪਾ ਤੁਹਾਡੇ ਤੇ ਹਮੇਸ਼ਾ ਬਣੀ ਰਹੇ।
ਸੋ ਇਸੇ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ, ਅਸੀਂ ਸਭ ਇੱਕ ਦੌੜ ਦੇ ਵਿੱਚ ਹਾਂ। ਸਵੇਰੇ ਉੱਠਣ ਤੋਂ ਲੈ ਕੇ ਰਾਤ ਨੂੰ ਥੱਕ ਕੇ ਸੌਂ ਜਾਣ ਤੱਕ ਇੱਕ ਅੰਤਹੀਨ ਦੌੜ, ਪੈਸਾ ਕਮਾਉਣ ਦੀ ਦੌੜ, ਪਰਿਵਾਰ ਨੂੰ ਖੁਸ਼ ਰੱਖਣ ਦੀ ਦੌੜ ਤੇ ਸਮਾਜ ਦੇ ਵਿੱਚ ਸਨਮਾਨ ਪਾਉਣ ਦੀ ਲੋੜ। ਤੁਸੀਂ ਤੇ ਅਸੀਂ ਹਰ ਕੋਈ ਦਿਨ ਰਾਤ ਅਣਥੱਕ ਮਿਹਨਤ ਕਰਦੇ ਹਾਂ, ਆਪਣੀ ਪੂਰੀ ਇਮਾਨਦਾਰੀ ਤੇ ਲਗਨ ਦੇ ਨਾਲ ਆਪਣਾ ਕਰਤੱਵ ਨਿਭਾਉਂਦੇ ਹਾਂ। ਅਸੀਂ ਆਪਣੀਆਂ ਜ਼ਿੰਮੇਵਾਰੀਆਂ ਦੇ ਬੋਝ ਹੇਠ ਪਿਸਦੇ ਰਹਿੰਦੇ ਹਾਂ, ਇਸ ਲਈ ਉਮੀਦ ਦੇ ਵਿੱਚ ਕਿ ਇੱਕ ਦਿਨ ਆਵੇਗਾ ਜਦੋਂ ਸਾਡੇ ਕੋਲ ਸਭ ਕੁਝ ਹੋਵੇਗਾ, ਸੁੱਖ, ਸ਼ਾਂਤੀ ਤੇ ਸਭ ਤੋਂ ਮਹੱਤਵਪੂਰਨ ਆਰਥਿਕ ਸੁਰੱਖਿਆ। ਪਰ ਕਿੰਨੀ ਵਾਰ ਅਜਿਹਾ ਹੁੰਦਾ ਏ ਕਿ ਸਭ ਕੁਝ ਕਰਨ ਦੇ ਬਾਅਦ ਵੀ ਨਤੀਜਾ ਸਿਰਫ ਸਿਫਰ ਹੀ ਰਹਿ ਜਾਂਦਾ ਹੈ। ਸਾਡੇ ਘਰ ਦੇ ਵਿੱਚ ਪੈਸਾ ਆਉਂਦਾ ਏ, ਇਸ ਦੇ ਵਿੱਚ ਕੋਈ ਸ਼ੱਕ ਵਾਲੀ ਗੱਲ ਨਹੀਂ, ਪਰ ਤੁਹਾਡੀ ਮਿਹਨਤ ਉਸ ਨੂੰ ਖਿੱਚ ਕੇ ਲਿਆਉਂਦੀ ਏ, ਪਰ ਜਿਵੇਂ ਮੁੱਠੀ ਵਿੱਚੋਂ ਰੇਤ ਫਿਸਲ ਜਾਂਦੀ, ਉਵੇਂ ਹੀ ਉਹ ਪੈਸਾ ਤੁਹਾਡੇ ਹੱਥਾਂ ਦੇ ਵਿੱਚੋਂ ਨਿਕਲ ਜਾਂਦਾ ਹੈ। ਕਦੇ ਕਿਸੇ ਅਚਾਨਕ ਬਿਮਾਰੀ ਦੇ ਰੂਪ ਵਿੱਚ, ਕਦੇ ਕਿਸੇ ਬੇਫਜ਼ੂਲ ਦੇ ਖਰਚੇ ਦੇ ਰੂਪ ਵਿੱਚ, ਤਾਂ ਕਦੇ ਵਪਾਰ ਦੇ ਵਿੱਚ ਅਚਾਨਕ ਹੋਏ ਕਿਸੇ ਭਾਰੀ ਨੁਕਸਾਨ ਦੇ ਰੂਪ ਵਿੱਚ। ਤੁਸੀਂ ਹੈਰਾਨ, ਪਰੇਸ਼ਾਨ ਤੇ ਨਿਰਾਸ਼ ਹੋ ਕੇ ਸੋਚਦੇ ਹੋ, ਆਖਿਰ ਕਮੀ ਕਿੱਥੇ ਰਹਿ ਗਈ, ਮੇਰੀ ਜਾਂ ਫਿਰ ਮੇਰੇ ਪਾਠ ਪੂਜਾ ਦੇ ਵਿੱਚ, ਮੇਰੀ ਮਿਹਨਤ ਦੇ ਵਿੱਚ ਜਾਂ ਫਿਰ ਮੇਰੀ ਕਿਸਮਤ ਦੇ ਵਿੱਚ। ਤੇ ਤੁਸੀਂ ਕੀ ਕਰਦੇ ਹੋ? ਤੁਸੀਂ ਜੋਤਸ਼ੀਆਂ ਦੇ ਚੱਕਰ ਕੱਟਦੇ ਹੋ ਤੇ ਮਹਿੰਗੇ ਉਪਾਅ ਕਰਦੇ ਹੋ, ਪਰ ਸਥਿਤੀ ਜਿਉਂ ਦੀ ਤਿਉਂ ਬਣੀ ਰਹਿੰਦੀ। ਤੁਸੀਂ ਥੱਕ ਜਾਂਦੇ ਹੋ, ਟੁੱਟ ਜਾਂਦੇ ਹੋ ਤੇ ਅੰਤ ਦੇ ਵਿੱਚ ਇਸ ਨੂੰ ਆਪਣੀ ਮਿਹਨਤ ਮੰਨ ਕੇ, ਇਸ ਨੂੰ ਆਪਣੀ ਕਿਸਮਤ ਮੰਨ ਕੇ ਸਮਝੌਤਾ ਕਰ ਲੈਂਦੇ ਹੋ। ਪਰ ਕੀ ਹੋਵੇਗਾ ਜੇ ਮੈਂ ਤੁਹਾਨੂੰ ਕਹਾਂ ਕਿ ਇਸ ਦਾ ਕਾਰਨ ਤੁਹਾਡੀ ਕਿਸਮਤ ਵਿੱਚ ਨਹੀਂ, ਬਲਕਿ ਤੁਹਾਡੇ ਘਰ ਦੀਆਂ ਕੰਧਾਂ ਦੇ ਵਿੱਚ ਲੁਕਿਆ ਹੋਇਆ ਹੈ। ਜੀ ਹਾਂ, ਉਸ ਕੰਧ ਤੇ ਟੰਗੀ ਉਸ ਬੇਜਾਨ ਜਿਹੀ ਘੜੀ ਵਿੱਚ ਜਿਸ ਨੂੰ ਤੁਸੀਂ ਦਿਨ ਦੇ ਵਿੱਚ ਸੌ ਵਾਰ ਦੇਖਦੇ ਹੋ, ਪਰ ਉਸ ਦੇ ਅੰਦਰ ਲੁਕੀ ਵਿਨਾਸ਼ਕਾਰੀ ਜਾਂ ਚਮਤਕਾਰੀ ਸ਼ਕਤੀ ਤੋਂ ਤੁਸੀਂ ਅੱਜ ਤੱਕ ਅਣਜਾਣ ਹੋ। ਤੇ ਇਸੇ ਤਰੀਕੇ ਦੇ ਨਾਲ ਸਾਡੇ ਰਿਸ਼ੀ ਮੁਨੀਆਂ ਨੇ ਜੋ ਬ੍ਰਹਿਮੰਡ ਦੇ ਰਹੱਸਾਂ ਨੂੰ ਆਪਣੀ ਦਿਵਿਆ ਦ੍ਰਿਸ਼ਟੀ ਦੇ ਨਾਲ ਦੇਖ ਸਕਦੇ ਸਨ, ਉਹਨਾਂ ਨੇ ਸਮੇਂ ਨੂੰ ਕੇਵਲ ਘੰਟੇ, ਮਿੰਟ ਤੇ ਸੈਕਿੰਡ ਦਾ ਮਾਪ ਨਹੀਂ ਮੰਨਿਆ। ਉਹਨਾਂ ਨੇ ਸਮੇਂ ਨੂੰ ਇੱਕ ਜੀਵੰਤ ਊਰਜਾ ਮੰਨਿਆ, ਇੱਕ ਲਗਾਤਾਰ ਪ੍ਰਵਾਹਿਤ ਹੋਣ ਵਾਲੀ ਸ਼ਕਤੀ ਜਿਸ ਨੂੰ ਕਾਲ ਕਿਹਾ ਗਿਆ। ਇਹ ਕਾਲ, ਇਹ ਸਮਾਂ ਸਿਰਜਣ ਵੀ ਕਰ ਸਕਦਾ ਹੈ ਤੇ ਵਿਨਾਸ਼ ਵੀ। ਇਹ ਤੁਹਾਡੇ ਜੀਵਨ ਨੂੰ ਬਣਾ ਵੀ ਸਕਦਾ ਹੈ ਤੇ ਵਿਗਾੜ ਵੀ ਸਕਦਾ ਹੈ। ਤੇ ਘੜੀ ਤੁਹਾਡੇ ਘਰ ਵਿੱਚ ਉਸ ਕਾਲ ਊਰਜਾ ਦਾ ਭੌਤਿਕ ਪ੍ਰਤੀਕ ਹੈ। ਇਹ ਨਿਰੰਤਰਤਾ ਦਾ, ਗਤੀ ਦਾ ਤੇ ਬ੍ਰਹਿਮੰਡੀ ਚੱਕਰ ਦੀ ਅਗਵਾਈ ਕਰਦੀ। ਜਦੋਂ ਤੁਸੀਂ ਆਪਣੇ ਘਰ ਵਿੱਚ ਇੱਕ ਘੜੀ ਸਥਾਪਿਤ ਕਰਦੇ ਹੋ ਤਾਂ ਤੁਸੀਂ ਅਣਜਾਣੇ ਦੇ ਵਿੱਚ ਹੀ ਉਸ ਸਥਾਨ ਤੇ ਸਮੇਂ ਦੀ ਊਰਜਾ ਨੂੰ ਕੇਂਦਰਿਤ ਕਰ ਦਿੰਦੇ ਹੋ।
ਹੁਣ ਇੱਥੋਂ ਰਹੱਸ ਦੀਆਂ ਪਰਤਾਂ ਖੁੱਲ੍ਹਣੀਆਂ ਸ਼ੁਰੂ ਹੁੰਦੀਆਂ ਹਨ। ਧਿਆਨ ਦੇ ਨਾਲ ਸੁਣੋ, ਜੇ ਇਹ ਸਥਾਪਨਾ, ਇਹ ਪ੍ਰਤਿਸਥਾਪਨਾ ਗਲਤ ਸਥਾਨ ਤੇ ਗਲਤ ਦਿਸ਼ਾ ਦੇ ਵਿੱਚ ਹੋ ਜਾਵੇ ਤਾਂ ਕੀ ਹੋਵੇਗਾ? ਤਾਂ ਉਹੀ ਹੋਵੇਗਾ ਜੋ ਗਲਤ ਦਿਸ਼ਾ ਦੇ ਵਿੱਚ ਬੀਜੇ ਗਏ ਬੀਜ ਦਾ ਹੁੰਦਾ ਹੈ, ਕਿਉਂਕਿ ਉਹ ਬੀਜ ਕਦੇ ਅੰਕੁਰਿਤ ਨਹੀਂ ਹੁੰਦਾ, ਕਦੇ ਦਰਖਤ ਨਹੀਂ ਬਣਦਾ, ਕਦੇ ਫਲ ਨਹੀਂ ਦਿੰਦਾ। ਗਲਤ ਦਿਸ਼ਾ ਦੇ ਵਿੱਚ ਲਗਾਈ ਗਈ ਘੜੀ ਤੁਹਾਡੇ ਘਰ ਵਿੱਚ ਇੱਕ ਨਕਾਰਾਤਮਕ ਊਰਜਾ ਦਾ ਭੰਵਰ ਬਣਾ ਦਿੰਦੀ ਹੈ, ਇੱਕ ਅਜਿਹਾ ਅਦ੍ਰਿਸ਼ ਭੰਵਰ ਜੋ ਤੁਹਾਡੀ ਸਕਾਰਾਤਮਕਤਾ, ਤੁਹਾਡੇ ਮੌਕੇ ਤੇ ਤੁਹਾਡੀ ਕਿਸਮਤ, ਤੁਹਾਡੀ ਮਿਹਨਤ ਦੀ ਕਮਾਈ ਨੂੰ ਹੌਲੀ-ਹੌਲੀ ਨਿਗਲ ਜਾਂਦਾ ਹੈ। ਇਹ ਤੁਹਾਡੇ ਘਰ ਦੇ ਊਰਜਾ ਖੇਤਰ ਨੂੰ ਦੂਸ਼ਿਤ ਕਰ ਦਿੰਦੀ ਏ। ਘਰ ਵਿੱਚ ਕਲੇਸ਼ ਦਾ ਵਾਤਾਵਰਨ ਬਣਨ ਲੱਗਦਾ ਹੈ ਤੇ ਪਤੀ ਪਤਨੀ ਵਿੱਚ ਬਿਨਾਂ ਗੱਲ ਦੇ ਝਗੜੇ ਹੁੰਦੇ ਹਨ ਤੇ ਬੱਚਿਆਂ ਦਾ ਮਨ ਪੜ੍ਹਾਈ ਤੋਂ ਉਲਟ ਹੋ ਜਾਂਦਾ ਹੈ। ਘਰ ਦੇ ਮੈਂਬਰਾਂ ਦਾ ਸਿਹਤ ਵਾਰ-ਵਾਰ ਖਰਾਬ ਹੁੰਦੀ ਏ ਤੇ ਜਮ੍ਹਾਂ ਕੀਤਾ ਹੋਇਆ ਧਨ ਪਾਣੀ ਦੀ ਤਰ੍ਹਾਂ ਵਹਿਣ ਲੱਗਦਾ ਹੈ। ਤੁਸੀਂ ਇੱਕ ਸਮੱਸਿਆ ਦੇ ਵਿੱਚੋਂ ਨਿਕਲਦੇ ਹੋ ਤਾਂ ਦੂਜੀ ਦਰਵਾਜ਼ੇ ਤੇ ਖੜੀ ਮਿਲਦੀ ਏ। ਜੀਵਨ ਇੱਕ ਉਲਝੀ ਹੋਈ ਪਹੇਲੀ ਬਣ ਕੇ ਰਹਿ ਜਾਂਦਾ ਏ ਤੇ ਸ਼ਾਇਦ ਹੁਣ ਤੁਸੀਂ ਆਪਣੇ ਘਰ ਦੀਆਂ ਕੰਧਾਂ ਨੂੰ ਦੇਖਣ ਲੱਗੇ ਹੋਵੋਗੇ ਕਿ ਉਸ ਘੜੀ ਨੂੰ ਲੱਭ ਰਹੇ ਹੋਵੋਗੇ। ਰੁਕੋ, ਠਹਿਰੋ ਤੇ ਸੋਚੋ, ਕਿਤੇ ਤੁਹਾਡੇ ਘਰ ਵਿੱਚ ਵੀ ਤਾਂ ਅਜਿਹਾ ਹੀ ਨਹੀਂ ਹੋ ਰਿਹਾ। ਵਾਸਤੂ ਸ਼ਾਸਤਰ ਜੋ ਸਾਡੇ ਵੈਦਾਂ ਦਾ ਹੀ ਇੱਕ ਅੰਗ ਏ, ਦਿਸ਼ਾਵਾਂ ਦੇ ਵਿਗਿਆਨ ਤੇ ਆਧਾਰਿਤ ਏ। ਹਰ ਦਿਸ਼ਾ ਦਾ ਆਪਣਾ ਇੱਕ ਸੁਆਮੀ ਏ, ਆਪਣਾ ਇੱਕ ਤੱਤ ਏ ਤੇ ਆਪਣੀ ਇੱਕ ਊਰਜਾ ਏ ਤੇ ਜਦੋਂ ਦਿਸ਼ਾਵਾਂ ਦੀ ਊਰਜਾ ਦਾ ਸੰਤੁਲਨ ਵਿਗੜਦਾ ਏ ਤਾਂ ਜੀਵਨ ਦਾ ਸੰਤੁਲਨ ਵਿਗੜ ਵੀ ਜਾਂਦਾ ਏ ਤੇ ਅਕਸਰ ਲੋਕ ਅਣਜਾਣੇ ਵਿੱਚ ਜਾਂ ਅਗਿਆਨਤਾ ਦੇ ਵਿੱਚ ਦੱਖਣ ਦੀ ਦਿਸ਼ਾ ਦੀ ਕੰਧ ਤੇ ਘੜੀ ਨੂੰ ਟੰਗ ਦਿੰਦੇ ਨੇ। ਗੱਲ ਕਰਦੇ ਹਾਂ ਦੱਖਣ ਦਿਸ਼ਾ। ਹਿੰਦੂ ਧਰਮ ਗ੍ਰੰਥਾਂ ਦੇ ਅਨੁਸਾਰ ਇਹ ਦਿਸ਼ਾ ਠਹਿਰਾਵ ਦੀ ਹੈ ਤੇ ਅੰਤ ਦੀ ਏ। ਇਸ ਦਿਸ਼ਾ ਦੇ ਸੁਆਮੀ ਖੁਦ ਮੌਤ ਦੇ ਦੇਵਤਾ ਜਮਰਾਜ ਹਨ। ਇਹ ਪਿੱਤਰਾਂ ਦੀ ਦਿਸ਼ਾ ਏ। ਇਸ ਦਿਸ਼ਾ ਤੋਂ ਆਉਣ ਵਾਲੀਆਂ ਊਰਜਾਵਾਂ ਜੀਵਨ ਦੀ ਗਤੀ ਨੂੰ ਹੌਲੀ ਕਰਦੀਆਂ ਨੇ, ਮੌਕਿਆਂ ਤੇ ਰੋਕ ਲਗਾਉਂਦੀਆਂ ਹਨ। ਇਹ ਉੱਨਤੀ ਤੇ ਵਿਕਾਸ ਦੀ ਦਿਸ਼ਾ ਨਹੀਂ ਹੈ। ਜਦੋਂ ਤੁਸੀਂ ਸਮੇਂ ਦੇ ਪ੍ਰਤੀਕ ਇੱਕ ਚੱਲਦੀ ਹੋਈ ਘੜੀ ਨੂੰ ਇਸ ਠਹਿਰਾਵ ਦੀ ਦਿਸ਼ਾ ਵਿੱਚ ਸਥਾਪਿਤ ਕਰ ਦਿੰਦੇ ਹੋ ਤਾਂ ਤੁਸੀਂ ਆਪਣੇ ਹੀ ਹੱਥਾਂ ਦੇ ਨਾਲ ਆਪਣੀ ਪ੍ਰਗਤੀ ਤੇ ਆਪਣੀ ਆਰਥਿਕ ਉੱਨਤੀ ਤੇ ਪੂਰਨ ਵਿਰਾਮ ਲਗਾ ਦਿੰਦੇ ਹੋ। ਇਹ ਇੱਕ ਅਜਿਹਾ ਵਾਸਤੂ ਦੋਸ਼ ਹੈ ਜਿਸ ਦਾ ਪ੍ਰਭਾਵ ਬਹੁਤ ਹੀ ਘਾਤਕ ਤੇ ਹੌਲੀ ਹੁੰਦਾ ਹੈ। ਇਹ ਹੌਲੀ ਜ਼ਹਿਰ ਦੀ ਤਰ੍ਹਾਂ ਤੁਹਾਡੇ ਜੀਵਨ ਦੀਆਂ ਖੁਸ਼ੀਆਂ ਨੂੰ ਖਤਮ ਕਰਦਾ ਜਾਂਦਾ ਹੈ। ਦੱਖਣ ਦਿਸ਼ਾ ਦੇ ਵਿੱਚ ਲੱਗੀ ਹੋਈ ਘੜੀ ਪਰਿਵਾਰ ਦੇ ਮੁਖੀਆਂ ਦੇ ਸਿਹਤ ਤੇ ਕਰੀਅਰ ਤੇ ਸਭ ਤੋਂ ਬੁਰਾ ਅਸਰ ਪਾਉਂਦੀ ਏ। ਇਹ ਘਰ ਵਿੱਚ ਲਗਾਤਾਰ ਧਨ ਹਾਨੀ ਦਾ ਇਸ ਤੋਂ ਇਲਾਵਾ ਦੱਖਣ ਦਿਸ਼ਾ ਦੇ ਵਿੱਚ ਲੱਗੀ ਘੜੀ ਪਰਿਵਾਰ ਤੇ ਮੁਖੀਆਂ ਦੇ ਸਿਹਤ ਤੇ ਕਰੀਅਰ ਤੇ ਸਭ ਤੋਂ ਬੁਰਾ ਅਸਰ ਪਾਉਂਦੀ। ਇਹ ਘਰ ਵਿੱਚ ਲਗਾਤਾਰ ਧਨ ਹਾਨੀ ਦਾ ਕਾਰਨ ਬਣਦੀ ਹੈ ਤੇ ਇਹ ਚੰਗੇ ਮੌਕਿਆਂ ਨੂੰ ਤੁਹਾਡੇ ਦਰਵਾਜ਼ੇ ਤੱਕ ਆਉਣ ਹੀ ਨਹੀਂ ਦਿੰਦੀ। ਤੁਸੀਂ ਭਾਵੇਂ ਕਿੰਨੀ ਵੀ ਮਿਹਨਤ ਕਰ ਰਹੇ ਹੋ, ਤੁਹਾਨੂੰ ਉਸ ਦਾ ਫਲ ਕਦੇ ਵੀ ਪੂਰਾ ਨਹੀਂ ਮਿਲਦਾ। ਇਹ ਅਜਿਹਾ ਹੈ ਜਿਵੇਂ ਤੁਸੀਂ ਕਿਸੇ ਅਜਿਹੀ ਕਿਸ਼ਤੀ ਦੇ ਵਿੱਚ ਬੈਠੇ ਹੋ ਜੋ ਮਜ਼ਬੂਤ ਤਾਂ ਬਹੁਤ ਏ ਪਰ ਬੰਨੀ ਹੋਈ ਏ। ਤੁਸੀਂ ਚੱਪੂ ਚਲਾਉਂਦੇ ਰਹਿੰਦੇ ਹੋ, ਥੱਕ ਜਾਂਦੇ ਹੋ, ਪਰ ਕਿਸ਼ਤੀ ਇੱਕ ਇੰਚ ਵੀ ਅੱਗੇ ਨਹੀਂ ਵੱਧਦੀ। ਇਹ ਕੋਈ ਡਰਾਉਣ ਵਾਲੀ ਗੱਲ ਨਹੀਂ, ਇਹ ਊਰਜਾ ਦਾ ਵਿਗਿਆਨ ਹੈ। ਬ੍ਰਹਿਮੰਡ ਦੀ ਚੁੰਬਕੀ ਊਰਜਾ ਦਾ ਪ੍ਰਵਾਹ ਉੱਤਰ ਤੋਂ ਦੱਖਣ ਦੇ ਵੱਲ ਹੁੰਦਾ ਹੈ। ਜਦੋਂ ਤੁਸੀਂ ਘੜੀ ਨੂੰ ਦੱਖਣ ਦੇ ਵਿੱਚ ਲਗਾਉਂਦੇ ਹੋ ਤਾਂ ਤੁਸੀਂ ਸਮੇਂ ਦੀ ਗਤੀਮਾਨ ਊਰਜਾ ਨੂੰ ਇਸ ਕੁਦਰਤੀ ਪ੍ਰਵਾਹ ਦੇ ਅੰਤ ਬਿੰਦੂ ਤੇ ਰੱਖ ਦਿੰਦੇ ਹੋ, ਜਿੱਥੇ ਸਭ ਕੁਝ ਸਮਾਪਤ ਹੁੰਦਾ ਹੈ। ਤੁਸੀਂ ਪ੍ਰਗਤੀ ਨੂੰ ਸਥਿਰਤਾ ਦੇ ਨਾਲ ਬੰਨ੍ਹ ਦਿੰਦੇ ਹੋ। ਇਸ ਤੋਂ ਇਲਾਵਾ ਕੁਝ ਹੋਰ ਗਲਤੀਆਂ ਤੋਂ ਵੀ ਬਚੋ। ਕਦੇ ਵੀ ਘਰ ਵਿੱਚ ਬੰਦ ਪਈ, ਟੁੱਟੀ ਫੁੱਟੀ ਜਾਂ ਰੁਕੀ ਹੋਈ ਘੜੀ ਤੁਸੀਂ ਘਰ ਦੇ ਵਿੱਚ ਨਾ ਰੱਖੋ। ਇੱਕ ਰੁਕੀ ਹੋਈ ਘੜੀ ਤੁਹਾਡੇ ਅੱਗੇ ਸਮੇਂ ਨੂੰ ਰੋਕ ਦਿੰਦੀ ਏ, ਤੁਹਾਡੇ ਵਧੀਆ ਸਮੇਂ ਤੇ ਰੋਕ ਲਗਾਉਂਦੀ। ਇਹ ਦੁਰਭਾਗ ਨੂੰ ਸੱਦਾ ਦੇਣਾ ਹੈ। ਜੇ ਕੋਈ ਘੜੀ ਖਰਾਬ ਏ ਤਾਂ ਉਸ ਨੂੰ ਤੁਰੰਤ ਠੀਕ ਕਰਵਾਓ ਜਾਂ ਘਰੋਂ ਹਟਾ ਦਿਓ। ਘੜੀ ਦਾ ਸਮਾਂ ਹਮੇਸ਼ਾ ਸਟੀਕ ਰੱਖੋ, ਉਸ ਨੂੰ ਨਾ ਤਾਂ ਸਮੇਂ ਤੋਂ ਅੱਗੇ ਰੱਖੋ ਤੇ ਨਾ ਹੀ ਪਿੱਛੇ। ਸਮੇਂ ਤੋਂ ਅੱਗੇ ਭੱਜਣਾ ਜੀਵਨ ਦੇ ਵਿੱਚ ਅਣਚਾਹਿਆ ਤਣਾਅ ਤੇ ਜਲਦਬਾਜ਼ੀ ਪੈਦਾ ਕਰਦਾ ਹੈ ਤੇ ਸਮੇਂ ਤੋਂ ਪਿੱਛੇ ਰਹਿਣਾ ਤੁਹਾਨੂੰ ਹਰ ਮੌਕੇ ਤੇ ਦੇਰ ਕਰਵਾਉਂਦਾ ਹੈ। ਸਮੇਂ ਦੇ ਨਾਲ ਚੱਲੋ ਤਾਂ ਹੀ ਸਮਾਂ ਤੁਹਾਡਾ ਸਾਥ ਦੇਵੇਗਾ। ਤੇ ਹਾਂ, ਕਿਸੇ ਵੀ ਦਰਵਾਜ਼ੇ ਦੇ ਫਰੇਮ ਦੇ ਠੀਕ ਉੱਪਰ ਘੜੀ ਕਦੇ ਨਾ ਲਗਾਓ। ਦਰਵਾਜ਼ੇ ਤੋਂ ਆਉਣ ਜਾਣ ਵਾਲੀ ਊਰਜਾ ਇਸ ਨਾਲ ਟਕਰਾ ਕੇ ਭਾਰੀ ਹੋ ਜਾਂਦੀ ਹੈ ਤੇ ਜੋ ਘਰ ਵਿੱਚ ਪ੍ਰਵੇਸ਼ ਕਰਨ ਵਾਲੇ ਹਰ ਵਿਅਕਤੀ ਤੇ ਮਾਨਸਿਕ ਤਣਾਅ ਪੈਦਾ ਕਰਦੀ। ਤਾਂ ਹੁਣ ਸਵਾਲ ਉੱਠਦਾ, ਜੇ ਦੱਖਣ ਦਿਸ਼ਾ ਇੰਨੀ ਅਸ਼ੁਭ ਏ ਤਾਂ ਉਹ ਕਿਹੜੀ ਘੜੀ ਕਿਹੜੀ ਦਿਸ਼ਾ ਏ ਜੋ ਚਮਤਕਾਰੀ, ਉਹ ਕਿਹੜਾ ਸਥਾਨ ਏ ਜੋ ਕੁਬੇਰ ਦੇ ਖਜ਼ਾਨੇ ਦਾ ਦਰਵਾਜ਼ਾ ਤੁਹਾਡੇ ਲਈ ਖੋਲ੍ਹ ਸਕਦਾ, ਉਹ ਰਹੱਸ ਜੋ ਤੁਹਾਡੇ ਜੀਵਨ ਦੀ ਦਿਸ਼ਾ ਦਸ਼ਾ ਦੋਵਾਂ ਨੂੰ ਬਦਲ ਕੇ ਰੱਖ ਦੇਵੇਗਾ। ਆਪਣੇ ਮਨ ਨੂੰ ਪੂਰੀ ਤਰ੍ਹਾਂ ਨਾਲ ਖੁੱਲ੍ਹਾ ਰੱਖੋ ਤੇ ਇਸ ਗਿਆਨ ਨੂੰ ਆਪਣੀ ਆਤਮਾ ਵਿੱਚ ਉਤਰਨ ਦਿਓ। ਘੜੀ ਲਗਾਉਣ ਦੀਆਂ ਦੋ ਸਭ ਤੋਂ ਸ਼ਕਤੀਸ਼ਾਲੀ ਤੇ ਚਮਤਕਾਰੀ ਦਿਸ਼ਾਵਾਂ ਨੇ, ਪੂਰਬ ਤੇ ਉੱਤਰ। ਪਹਿਲਾਂ ਗੱਲ ਕਰਦੀ ਹਾਂ ਪੂਰਬ ਦਿਸ਼ਾ ਦੀ। ਪੂਰਬ ਦਿਸ਼ਾ ਜਿੱਥੋਂ ਭਗਵਾਨ ਸੂਰਿਆ ਨਾਰਾਇਣ ਖੁਦ ਉਦੇ ਹੁੰਦੇ ਨੇ ਤੇ ਪੂਰੇ ਸੰਸਾਰ ਨੂੰ ਆਪਣੀ ਊਰਜਾ ਤੇ ਪ੍ਰਕਾਸ਼ ਦੇ ਨਾਲ ਭਰ ਦਿੰਦੇ ਨੇ।
ਇਹ ਦਿਸ਼ਾ ਉਦੇ ਦੀ ਏ, ਆਰੰਭ ਦੀ ਏ, ਪ੍ਰਗਤੀ ਦੀ ਏ। ਇਸ ਦਿਸ਼ਾ ਦੇ ਸੁਆਮੀ ਖੁਦ ਦੇਵਰਾਜ ਇੰਦਰ ਹਨ। ਇਹ ਸਕਾਰਾਤਮਕਤਾ ਦਾ ਅਨੰਤ ਸਰੋਤ ਏ। ਜਦੋਂ ਤੁਸੀਂ ਆਪਣੇ ਘਰ ਦੀ ਪੂਰਬ ਦਿਸ਼ਾ ਦੀ ਕੰਧ ਤੇ ਘੜੀ ਲਗਾਉਂਦੇ ਹੋ ਤਾਂ ਤੁਸੀਂ ਆਪਣੇ ਜੀਵਨ ਵਿੱਚ ਇੱਕ ਨਵੇਂ ਅਧਿਆਇ ਦਾ ਆਰੰਭ ਕਰਦੇ ਹੋ। ਤੁਹਾਡੇ ਜੀਵਨ ਵਿੱਚ ਵੀ ਸਫਲਤਾ ਦਾ ਸੂਰਜ ਚੜ੍ਹਦਾ ਏ। ਇਸ ਦਿਸ਼ਾ ਵਿੱਚ ਲੱਗੀ ਘੜੀ ਘਰ ਵਿੱਚ ਇੱਕ ਅਜਿਹਾ ਸਕਾਰਾਤਮਕ ਤੇ ਊਰਜਾਵਾਨ ਵਾਤਾਵਰਨ ਬਣਾਉਂਦੀ ਏ ਕਿ ਪਰਿਵਾਰ ਦੇ ਮੈਂਬਰਾਂ ਵਿੱਚ ਪਿਆਰ ਤੇ ਸਦਭਾਵਨਾ ਵੱਧਦੀ ਤੇ ਬੱਚਿਆਂ ਦਾ ਮਨ ਆਪਣੇ ਆਪ ਹੀ ਪੜ੍ਹਾਈ ਤੇ ਅੱਛੇ ਕੰਮਾਂ ਦੇ ਵਿੱਚ ਲੱਗਣ ਲੱਗਦਾ ਹੈ। ਘਰ ਵਿੱਚ ਨਿਰਾਸ਼ਾ ਤੇ ਆਲਸ ਦਾ ਹਨੇਰਾ ਛੱਟ ਜਾਂਦਾ ਹੈ ਤੇ ਹਰ ਦਿਨ ਇੱਕ ਨਵੀਂ ਉਮੀਦ, ਇੱਕ ਨਵਾਂ ਉਤਸ਼ਾਹ ਲੈ ਕੇ ਆਉਂਦਾ ਹੈ। ਪੂਰਬ ਦਿਸ਼ਾ ਵਿੱਚ ਲੱਗੀ ਘੜੀ ਤੁਹਾਡੇ ਸਮਾਜਿਕ ਸੰਬੰਧਾਂ ਨੂੰ ਮਜ਼ਬੂਤ ਕਰਦੀ ਏ ਤੇ ਤੁਹਾਨੂੰ ਮਾਣ ਸਨਮਾਨ ਦਿਵਾਉਂਦੀ ਏ। ਤੇ ਹੁਣ ਉਹ ਦਿਸ਼ਾ ਜੋ ਸਿੱਧੇ ਸਿੱਧੇ ਧਨ ਤੇ ਖੁਸ਼ਹਾਲੀ ਦੇ ਨਾਲ ਜੁੜੀ ਏ, ਉਹ ਦਿਸ਼ਾ ਜੋ ਤੁਹਾਡੇ ਘਰ ਨੂੰ ਧਨ ਦੇ ਨਾਲ ਭਰ ਸਕਦੀ ਏ, ਤੇ ਉਹ ਏ ਉੱਤਰ ਦਿਸ਼ਾ। ਵਾਸਤੂ ਸ਼ਾਸਤਰ ਦੇ ਅਨੁਸਾਰ ਉੱਤਰ ਦਿਸ਼ਾ ਦੇ ਸੁਆਮੀ ਖੁਦ ਧਨ ਦੇ ਦੇਵਤਾ ਭਗਵਾਨ ਕੁਬੇਰ ਨੇ। ਇਹ ਦਿਸ਼ਾ ਧਨ ਦੇ ਆਗਮਨ ਦੀ ਦਿਸ਼ਾ ਹੈ। ਇਹ ਮੌਕਿਆਂ ਦੀ ਦਿਸ਼ਾ ਹੈ। ਜਦੋਂ ਤੁਸੀਂ ਸਮੇਂ ਦੀ ਗਤੀਮਾਨ ਊਰਜਾ ਘੜੀ ਨੂੰ ਧਨ ਦੇ ਦੇਵਤਾ ਦੀ ਦਿਸ਼ਾ ਵਿੱਚ ਸਥਾਪਿਤ ਕਰਦੇ ਹੋ ਤਾਂ ਤੁਸੀਂ ਇੱਕ ਅਜਿਹਾ ਸ਼ਕਤੀਸ਼ਾਲੀ ਚੁੰਬਕੀ ਖੇਤਰ ਬਣਾ ਦਿੰਦੇ ਹੋ ਜੋ ਧਨ ਨੂੰ, ਮੌਕਿਆਂ ਨੂੰ ਤੇ ਖੁਸ਼ਹਾਲੀ ਨੂੰ ਤੁਹਾਡੇ ਵੱਲ ਆਕਰਸ਼ਿਤ ਕਰਦਾ ਹੈ। ਉੱਤਰ ਦਿਸ਼ਾ ਵਿੱਚ ਲੱਗੀ ਘੜੀ ਤੁਹਾਡੇ ਵਪਾਰ ਵਿੱਚ ਗਾਹਕਾਂ ਦੀ ਵ੍ਰਿਧੀ ਕਰਦੀ, ਇਹ ਤੁਹਾਡੀ ਨੌਕਰੀ ਵਿੱਚ ਤਰੱਕੀ ਦੇ ਰਸਤੇ ਖੋਲ੍ਹਦੀ, ਇਹ ਤੁਹਾਡੀ ਨਿਵੇਸ਼ਾਂ ਨੂੰ ਕਈ ਗੁਣਾ ਵਧਾਉਣ ਦੇ ਵਿੱਚ ਮਦਦ ਕਰਦੀ ਹੈ। ਤੁਹਾਡੇ ਦੁਆਰਾ ਕਮਾਇਆ ਗਿਆ ਇੱਕ ਇੱਕ ਰੁਪਇਆ ਸਾਰਥਿਕ ਕੰਮਾਂ ਦੇ ਵਿੱਚ ਲੱਗਦਾ ਹੈ ਤੇ ਉਸ ਵਿੱਚ ਬਰਕਤ ਵੀ ਹੁੰਦੀ ਹੈ। ਇਹ ਦਿਸ਼ਾ ਤੁਹਾਡੇ ਘਰ ਵਿੱਚ ਧਨ ਦੇ ਪ੍ਰਵਾਹ ਨੂੰ ਸੁਚਾਰੂ ਕਰਦੀ ਹੈ ਤੇ ਅਣਚਾਹੇ ਖਰਚਿਆਂ ਤੇ ਲਗਾਮ ਲਗਾਉਂਦੀ। ਇਹ ਤੁਹਾਡੇ ਲਈ ਆਮਦਨ ਦੇ ਨਵੇਂ-ਨਵੇਂ ਸਰੋਤ ਖੋਲ੍ਹਦੀ ਹੈ। ਸੋਚੋ, ਇੱਕ ਛੋਟਾ ਜਿਹਾ ਬਦਲਾਅ, ਘੜੀ ਦਾ ਸਥਾਨ ਬਦਲਣਾ ਤੇ ਨਤੀਜਾ ਕਿੰਨਾ ਅਦਭੁਤ। ਅੱਜ ਹੀ ਉੱਠੋ ਤੇ ਇਹ ਵੀਡੀਓ ਨੂੰ ਦੇਖਣ ਤੋਂ ਪਹਿਲਾਂ ਕੰਮ ਇਹੀ ਕਰੋ ਕਿ ਆਪਣੇ ਘਰ ਵਿੱਚ ਜਾਓ, ਉਸ ਘੜੀ ਨੂੰ ਲੱਭੋ। ਜੇ ਉਹ ਦੱਖਣ ਦਿਸ਼ਾ ਦੀ ਕੰਧ ਤੇ ਹੈ ਜਾਂ ਕਿਸੇ ਗਲਤ ਜਗ੍ਹਾ ਤੇ ਲੱਗੀ ਤਾਂ ਉਸ ਨੂੰ ਪੂਰੇ ਸਨਮਾਨ ਦੇ ਨਾਲ ਉਤਾਰੋ ਤੇ ਉਸ ਨੂੰ ਉੱਤਰ ਜਾਂ ਪੂਰਬ ਦਿਸ਼ਾ ਦੀ ਕੰਧ ਤੇ ਸਥਾਪਿਤ ਕਰ ਦਿਓ। ਇਹ ਕਰਦੇ ਸਮੇਂ ਆਪਣੇ ਮਨ ਵਿੱਚ ਇਹ ਵਿਸ਼ਵਾਸ ਰੱਖੋ ਕਿ ਤੁਸੀਂ ਸਿਰਫ ਇੱਕ ਵਸਤੂ ਦਾ ਸਥਾਨ ਨਹੀਂ ਬਦਲ ਰਹੇ, ਤੁਸੀਂ ਆਪਣੇ ਭਾਗ ਦੀ ਦਿਸ਼ਾ ਬਦਲ ਰਹੇ।
ਤੁਸੀਂ ਨਕਾਰਾਤਮਕਤਾ ਨੂੰ ਹਟਾ ਕੇ ਸਕਾਰਾਤਮਕਤਾ ਨੂੰ ਸਥਾਪਿਤ ਕਰ ਰਹੇ ਹੋ। ਤੁਸੀਂ ਠਹਿਰਾਵ ਨੂੰ ਹਟਾ ਕੇ ਪ੍ਰਗਤੀ ਨੂੰ ਸਥਾਪਿਤ ਕਰ ਰਹੇ ਹੋ। ਇਹ ਕੋਈ ਜਾਦੂ ਜਾਂ ਟੂਣਾ ਟੋਟਕਾ ਨਹੀਂ, ਇਹ ਸਾਡੇ ਪੂਰਵਜਾਂ ਦੁਆਰਾ ਦਿੱਤਾ ਗਿਆ ਇੱਕ ਡੂੰਘਾ ਵਿਗਿਆਨਿਕ ਤੇ ਅਧਿਆਤਮਿਕ ਗਿਆਨ ਹੈ। ਊਰਜਾ ਅਦ੍ਰਿਸ਼ਟ ਹੋ ਸਕਦੀ ਹੈ, ਪਰ ਉਸ ਦਾ ਪ੍ਰਭਾਵ ਅਸਲ ਹੁੰਦਾ ਹੈ। ਸਮੇਂ ਦੀ ਊਰਜਾ ਦਾ ਸਨਮਾਨ ਕਰੋ, ਉਸ ਨੂੰ ਸਹੀ ਦਿਸ਼ਾ ਦਿਓ ਤੇ ਫਿਰ ਦੇਖੋ ਚਮਤਕਾਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੋਵੇਗਾ। ਹੌਲੀ-ਹੌਲੀ ਪਰ ਨਿਸ਼ਚਿਤ ਰੂਪ ਦੇ ਨਾਲ ਤੁਸੀਂ ਮਹਿਸੂਸ ਕਰੋਗੇ ਕਿ ਚੀਜ਼ਾਂ ਬਦਲ ਰਹੀਆਂ ਨੇ। ਰੁਕੇ ਹੋਏ ਕੰਮ ਬਣਨ ਲੱਗਣਗੇ, ਧਨ ਦਾ ਪ੍ਰਵਾਹ ਸੁਧਰਨ ਲੱਗੇਗਾ, ਮਨ ਵਿੱਚ ਇੱਕ ਅਸੀਮ ਸ਼ਾਂਤੀ ਤੇ ਆਤਮ ਵਿਸ਼ਵਾਸ ਦਾ ਅਨੁਭਵ ਹੋਵੇਗਾ। ਤੁਸੀਂ ਕਹਿ ਉੱਠੋਗੇ ਕਿ ਪੈਸਾ ਸੱਚ ਵਿੱਚ ਖੁਦ ਚੱਲ ਕੇ ਆਉਂਦਾ ਹੈ। ਅਸੀਂ ਆਸ ਕਰਦੇ ਹਾਂ ਕਿ ਇਹ ਰਹੱਸਮਈ ਜਾਣਕਾਰੀ ਤੁਹਾਡੇ ਜੀਵਨ ਵਿੱਚ ਪ੍ਰਕਾਸ਼ ਤੇ ਖੁਸ਼ਹਾਲੀ ਲਿਆਵੇਗੀ। ਸਾਡਾ ਇਹੀ ਯਤਨ ਹੈ ਕਿ ਅਸੀਂ ਤੁਹਾਡੇ ਤੱਕ ਉਸ ਪ੍ਰਾਚੀਨ ਗਿਆਨ ਨੂੰ ਪਹੁੰਚਾਈਏ ਜੋ ਕਿਤੇ ਨਾ ਕਿਤੇ ਆਧੁਨਿਕ ਜੀਵਨ ਦੀ ਦੌੜ ਦੇ ਵਿੱਚ ਗੁਆਚ ਗਿਆ। ਜੇ ਇਸ ਵੀਡੀਓ ਨੇ ਤੁਹਾਡੇ ਮਨ ਨੂੰ ਛੂਹਿਆ ਹੈ ਤੇ ਤੁਹਾਨੂੰ ਇਹ ਜਾਣਕਾਰੀ ਮਹੱਤਵਪੂਰਨ ਲੱਗੀ ਹੈ, ਤਾਂ ਆਪਣਾ ਪਿਆਰ ਦਿਖਾਉਣ ਦੇ ਲਈ ਇਸ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰੋ। ਤੁਹਾਡਾ ਹਰ ਇੱਕ ਲਾਈਕ ਸਾਨੂੰ ਅਜਿਹੇ ਰਹੱਸਾਂ ਨੂੰ ਤੁਹਾਡੇ ਤੱਕ ਲਿਆਉਣ ਦੇ ਲਈ ਪ੍ਰੇਰਿਤ ਕਰਦਾ ਹੈ। ਇਸ ਵੀਡੀਓ ਨੂੰ ਆਪਣੇ ਪਰਿਵਾਰ, ਆਪਣੇ ਦੋਸਤਾਂ, ਮਿੱਤਰਾਂ ਤੇ ਉਸ ਹਰ ਇੱਕ ਵਿਅਕਤੀ ਦੇ ਨਾਲ ਸ਼ੇਅਰ ਕਰੋ ਜਿਸ ਦਾ ਤੁਸੀਂ ਭਲਾ ਚਾਹੁੰਦੇ ਹੋ। ਕੀ ਪਤਾ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਦੀ ਕਿਸਮਤ ਦਾ ਬੰਦ ਦਰਵਾਜ਼ਾ ਖੁੱਲ੍ਹ ਜਾਵੇ। ਤੇ ਸਭ ਤੋਂ ਮਹੱਤਵਪੂਰਨ, ਜੇ ਤੁਸੀਂ ਭਵਿੱਖ ਦੇ ਵਿੱਚ ਵੀ ਅਜਿਹੇ ਗਿਆਨਵਰਧਕ, ਰਹੱਸਮਈ ਤੇ ਜੀਵਨ ਨੂੰ ਦਿਸ਼ਾ ਦੇਣ ਵਾਲੇ ਵੀਡੀਓ ਨੂੰ ਦੇਖਣਾ ਚਾਹੁੰਦੇ ਹੋ, ਤਾਂ ਸਾਡੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰੋ ਤੇ ਨੋਟੀਫਿਕੇਸ਼ਨ ਦੀ ਘੰਟੀ ਨੂੰ ਦਬਾਉਣਾ ਬਿਲਕੁਲ ਨਾ ਭੁੱਲੋ, ਤਾਂ ਕਿ ਸਾਡੀ ਹਰ ਨਵੀਂ ਪੇਸ਼ਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਇਹ ਸਾਰੀ ਜਾਣਕਾਰੀ ਜਨਰੁਚੀ ਨੂੰ ਧਿਆਨ ਦੇ ਵਿੱਚ ਰੱਖ ਕੇ ਦਿੱਤੀ ਜਾ ਰਹੀ ਹੈ। ਜੋਤਿਸ਼ ਤੇ ਧਰਮ ਦੇ ਉਪਾਅ ਤੇ ਸਲਾਹਾਂ ਨੂੰ ਤੁਸੀਂ ਆਪਣੀ ਆਸਥਾ ਤੇ ਵਿਸ਼ਵਾਸ ਤੇ ਅਜਮਾਓ। ਵੀਡੀਓ ਦਾ ਉਦੇਸ਼ ਸਿਰਫ ਤੁਹਾਨੂੰ ਬਿਹਤਰ ਸਲਾਹ ਦੇਣਾ ਹੈ। ਇਸ ਸੰਦਰਭ ਵਿੱਚ ਅਸੀਂ ਕਿਸੇ ਵੀ ਪ੍ਰਕਾਰ ਦਾ ਕੋਈ ਵੀ ਦਾਅਵਾ ਨਹੀਂ ਕਰਦੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।